ਸਵਾਲ ਸਿਰਫ ਇਹ ਹੈ ਕਿ ਬੱਚਿਆਂ ਨੂੰ ਸਕੂਲ ਭੇਜਣ ਦੀ ਸਹੀ ਉਮਰ ਕੀ ਹੈ?
ਸਹੀ ਉਮਰ ਜਿਹੜੀ ਹੈ ਉਹ ਪੰਜ ਸਾਲ ਹੈ। ਪੰਜ ਸਾਲ ਤੱਕ ਅਸੀਂ ਕਹਿੰਦੇ ਹਾਂ ਬਚਪਨ ਹੁੰਦਾ ਹੈ। ਬਚਪਨ ਜਸਟ ਲਾਈਕ ਗੁਲਾਬ। ਸਾਢੇ ਤਿੰਨ ਸਾਲ ਤੱਕ ਤਾਂ ਅਸੀਂ ਮੰਨਦੇ ਹਾਂ ਕਿ ਬ੍ਰੇਨ ਫਿਜ਼ੀਕਲੀ ਤੌਰ ਤੇ ਡਿਵੈਲਪ ਹੋ ਰਿਹਾ ਹੁੰਦਾ। ਜੋ ਉਸ ਘੜੀ 'ਚ ਉਹਨੂੰ ਕੋਈ ਦਬਾਅ ਆ ਗਿਆ, ਪ੍ਰੈਸ਼ਰ ਆ ਗਿਆ, ਪਰੇਸ਼ਾਨੀ ਆ ਗਈ, ਡਿਪਰੈਸ਼ਨ 'ਚ ਆ ਗਿਆ, ਤਾਂ ਸਮਝੋ ਵੀ ਸਾਰੀ ਉਮਰ ਵਾਸਤੇ ਉਹ ਡਿਪਰੈਸ਼ਨ 'ਚ ਰਹੂਗਾ ਬੱਚਾ। ਜਿਹੜਾ ਸਾਨੂੰ ਇਹ ਹੁੰਦਾ ਕਿ ਸਾਡਾ ਬੱਚਾ ਕਿਤੇ ਲੇਟ ਨਾ ਹੋ ਜਾਏ, ਲੇਟ ਨਹੀਂ ਹੁੰਦਾ। ਜਿੰਨਾ ਬੱਚਾ ਸਲੋ ਸਟਾਰਟਿੰਗ ਏਜ ਘੱਟ ਲੱਗੂ, ਮਤਲਬ ਪੰਜ ਸਾਲ ਦਾ ਲੱਗ ਰਿਹਾ ਤਾਂ ਸਮਝੋ ਹਰ ਚੀਜ਼ ਨੂੰ ਸਮਝ ਕੇ ਜਾ ਰਿਹਾ, ਸਕੂਲ 'ਚ ਕੋਈ ਸਟ੍ਰੈਸ ਲੈ ਕੇ ਨਹੀਂ ਜਾ ਰਿਹਾ।
ਆਮ ਤੌਰ ਤੇ ਅਸੀਂ ਇਹ ਗੱਲਾਂ ਕਿਸੇ ਕਿਸੇ ਤੋਂ ਸੁਣਦੇ ਹਾਂ ਕਿ ਛੋਟੇ ਬੱਚਿਆਂ ਨੂੰ ਸਕੂਲ ਹੈ ਜਿਹੜਾ ਉਹ ਨਹੀਂ ਲਾਉਣਾ ਚਾਹੀਦਾ, ਜਲਦੀ ਬੱਚਿਆਂ ਨੂੰ ਸਕੂਲ ਨਹੀਂ ਭੇਜਣਾ ਚਾਹੀਦਾ। ਪਰ ਇਹ ਗੱਲ ਸਭ ਨੂੰ ਹੈਰਾਨ ਕਰਦੀ ਹੈ ਕਿ ਕਿਉਂ ਨਹੀਂ ਭੇਜਣਾ ਚਾਹੀਦਾ, ਕਿਉਂਕਿ ਮੁਕਾਬਲੇਬਾਜ਼ੀ ਦਾ ਯੁੱਗ ਹੈ ਤੇ ਜੇਕਰ ਬੱਚਿਆਂ ਨੂੰ ਸਕੂਲ ਨਾ ਭੇਜੋਗੇ ਤਾਂ ਕਿਤੇ ਨਾ ਕਿਤੇ ਉਹ ਪਿੱਛੇ ਨਾ ਰਹਿ ਜਾਣ। ਇਹ ਵਹਿਮ ਜਾਂ ਇਹ ਗੱਲ ਆਮ ਤੌਰ ਤੇ ਸਾਰੇ ਪੇਰੈਂਟਸ ਦੇ ਸਾਹਮਣੇ ਹੁੰਦੀ ਹੈ। ਤਾਂ ਜਿਹੜੇ ਹਿਸਾਬ ਨਾਲ ਦੌੜ ਚੱਲ ਰਹੀ ਹੈ, ਆਮ ਤੌਰ ਤੇ ਹੁਣ ਦੋ ਸਾਲ ਦਾ, ਡੇਢ ਦੋ ਸਾਲ ਤੋਂ ਲੈ ਕੇ ਪਹਿਲਾਂ ਕਰੱਚ ਦੇ ਵਿੱਚ ਜਿਹੜੀਆਂ ਛੋਟੇ ਬੱਚਿਆਂ ਵਾਲੇ ਹੁੰਦੇ ਆ ਸਕੂਲ ਉੱਥੇ, ਫਿਰ ਤਿੰਨ ਸਾਲ ਤੋਂ ਤਾਂ ਲਗਭਗ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜਣਾ ਪੇਰੈਂਟਸ ਸ਼ੁਰੂ ਕਰ ਦਿੰਦੇ ਆ। ਪਰ ਅੱਜ ਤੁਹਾਨੂੰ ਦੱਸਾਂਗੇ ਕਿ ਸਕੂਲ ਬੱਚੇ ਨੂੰ ਭੇਜਣ ਦੀ ਸਹੀ ਉਮਰ ਕੀ ਹੈ ਤੇ ਉਹਦੇ ਪਿੱਛੇ ਕਾਰਨ ਕੀ ਹੈਗੇ ਆ ਤੇ ਉਹਦੇ ਨੁਕਸਾਨ ਤੇ ਫਾਇਦੇ ਕੀ ਰਹਿੰਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਪ੍ਰਿਤਪਾਲ ਹੋਰਾਂ ਦਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਬਾਈ।
ਸਵਾਲ ਸਿਰਫ ਇਹ ਹੈ ਕਿ ਬੱਚਿਆਂ ਨੂੰ ਸਕੂਲ ਭੇਜਣ ਦੀ ਸਹੀ ਉਮਰ ਕੀ ਹੈ?
ਸਹੀ ਉਮਰ ਜਿਹੜੀ ਹੈ ਉਹ ਪੰਜ ਸਾਲ ਹੈ। ਪੰਜ ਸਾਲ ਤੱਕ ਅਸੀਂ ਕਹਿੰਦੇ ਹਾਂ ਬਚਪਨ ਹੁੰਦਾ ਹੈ। ਬਚਪਨ ਜਸਟ ਲਾਈਕ ਗੁਲਾਬ ਹੁੰਦਾ ਹੈ, ਗੁਲਾਬ ਦਾ ਫੁੱਲ ਹੈ।
ਹੂੰ
ਜੇ ਉਸ ਨੂੰ ਕੋਈ ਧੱਕੇ ਨਾਲ ਉਹਨੂੰ ਖਿਡਾਉਣ ਦੀ ਕੋਸ਼ਿਸ਼ ਕਰੂਗਾ ਮਾਲੀ, ਤਾਂ ਉਹ ਡੋਡੀ ਦਾ ਕੋਈ ਹੋਰ ਹੀ ਬਣਾ ਕੇ ਰੱਖ ਦੂਗਾ ਉਸ ਨੂੰ, ਰਾਈਟ?
ਹੂੰ
ਹੋ ਸਕਦਾ ਉਹਦੇ ਵਰਗਾ ਜਿਹਾ ਬਣਾ ਦੇ, ਬਹੁਤ ਐਕਸਪਰਟ ਜਿਹੜਾ ਬੰਦਾ ਹੋਊਗਾ, ਪਰ ਜਿਹੜੀ ਨੈਚੁਰਲ ਉਹਦੀ ਫਰੈਗਨੈਂਸ ਹੋਊਗੀ ਉਹ ਖਤਮ ਹੋ ਜਾਊਗੀ।
ਹਾਂ,
ਇਸੇ ਤਰ੍ਹਾਂ ਜਦੋਂ ਬੱਚਾ ਬੱਚਾ ਜਨਮਦਾ ਹੈ, ਉਹ ਪੰਜ ਸਾਲ ਤੱਕ ਉਹਦੀ ਸਾਢੇ ਤਿੰਨ ਸਾਲ ਤੱਕ ਤਾਂ ਅਸੀਂ ਮੰਨਦੇ ਹਾਂ ਕਿ ਬ੍ਰੇਨ ਫਿਜ਼ੀਕਲੀ ਤੌਰ ਤੇ ਡਿਵੈਲਪ ਹੋ ਰਿਹਾ ਹੁੰਦਾ, ਉਹਦੇ ਸੈੱਲ ਹੀ ਤੇ ਡਿਵੈਲਪ ਹੋਏ ਰਹਿੰਦੇ ਆ।
ਹੂੰ
ਜੋ ਉਸ ਘੜੀ 'ਚ ਉਹਨੂੰ ਕੋਈ ਦਬਾਅ ਆ ਗਿਆ, ਪ੍ਰੈਸ਼ਰ ਆ ਗਿਆ, ਪਰੇਸ਼ਾਨੀ ਆ ਗਈ, ਡਿਪਰੈਸ਼ਨ 'ਚ ਆ ਗਿਆ, ਤਾਂ ਸਮਝੋ ਵੀ ਸਾਰੀ ਉਮਰ ਵਾਸਤੇ ਉਹ ਡਿਪਰੈਸ਼ਨ 'ਚ ਰਹੂਗਾ ਬੱਚਾ, ਰਾਈਟ?
ਹੂੰ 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 ਜੀ,
ਕਿਉਂਕਿ ਤਣਾਅ ਆ ਗਿਆ ਉਹਦੇ 'ਚ, ਸੈੱਲ ਪ੍ਰੋਪਰ ਡਿਵੈਲਪ ਹੀ ਨਹੀਂ ਹੋਏ, ਸੀਜ਼ਰ ਆ ਸਕਦੇ ਆ, ਫਿਟਸ ਆ ਸਕਦੇ ਆ, ਬਹੁਤ ਸਾਰੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਉਸ ਨੂੰ।
ਹੂੰ ਹੂੰ
ਐਂਡ ਜਦੋਂ ਅਸੀਂ ਕਹਿੰਦੇ ਬਚਪਨ ਜਿਹੜਾ ਹੁੰਦਾ ਉਹ ਪੰਜ ਸਾਲ ਦੀ ਇੱਕ ਉਮਰ ਤੱਕ ਉਹ ਇੱਕ ਕੋਰੀ ਸਲੇਟ ਹੈ। ਜੇ ਕਿਸੇ ਨੇ ਉਹਦੇ ਝਰੀਟ ਮਾਰਤੀ ਨਾ, ਤਾਂ ਸਾਰੀ ਉਮਰ ਤੱਕ ਤੰਗ ਕਰੂਗੀ ਉਸ ਨੂੰ।
ਹੂੰ ਮਤਲਬ ਪੰਜ ਸਾਲ ਤੋਂ ਪਹਿਲਾਂ ਸਕੂਲ ਨਹੀਂ ਭੇਜਣਾ ਚਾਹੀਦਾ।
ਹਨਾ। ਹਾਂ, ਉਹ ਕੋਰੀ ਸਲੇਟ ਹੁੰਦੀ ਆ, ਉਹਦੇ ਚ ਝਰੀਟ ਮਾਰਤੀ ਸਾਰੇ ਵਾਸਤੇ ਤੰਗ ਕਰੂਗੀ, ਕਿਉਂਕਿ ਛੋਟੀ ਉਮਰ 'ਚ ਜਿਹੜਾ ਸਦਮਾ ਬਹਿ ਜਾਂਦਾ ਬੱਚੇ ਨੂੰ, ਬਾਅਦ 'ਚ ਬੱਚਾ ਮੈਮਰੀ ਤੌਰ ਤੇ ਤਾਂ ਭੁੱਲ ਜਾਂਦਾ ਉਸ ਨੂੰ, ਲੇਕਿਨ ਫਿਜ਼ੀਕਲੀ ਤੌਰ ਤੇ ਯਾਦ ਰਹਿੰਦਾ।
ਹੂੰ
ਤੁਸੀਂ ਸਮਝੋ ਮੈਂ ਕਿਵੇਂ ਕਹਿ ਰਿਹਾ ਇਸ ਨੂੰ, ਮੈਮਰੀ ਤੌਰ ਤੇ, ਕਿਉਂਕਿ ਸਦਮੇ ਨੂੰ ਜਿਹੜਾ ਸੀਗਾ ਸਮਝਿਆ ਹੀ ਹੋਰ ਤਰੀਕੇ ਨਾਲ ਗਿਆ ਸੀਗਾ। ਪਹਿਲਾਂ ਸਮਝ ਸਦਮਾ ਇੱਕ ਮੈਮਰੀ 'ਚ ਹੈ ਵੀ ਭੁੱਲ ਗਿਆ, ਬਾਕੀ ਗੱਲ ਖਤਮ, ਭੁੱਲਦਾ ਭੁੱਲਦਾ ਕੁਝ ਨਹੀਂ। ਉਹ ਬੋਡੀ 'ਚ ਸਟੋਰ ਹੋ ਜਾਂਦਾ, ਮੈਮਰੀ 'ਚ ਭੁੱਲ ਜਾਂਦਾ, ਤੇ ਉਹ ਫਿਰ ਅੰਨਾ ਬੋਲਾ ਭੂਤ ਬਣ ਜਾਂਦਾ। ਉਹ ਕੁਛ ਵੀ ਕਰਦਾ, ਕੁਛ ਵੀ ਕਰੂਗਾ, ਦਰਦ ਵੀ ਕਰੂਗਾ, ਪੇਨਫੁਲ ਵੀ ਕਰੂਗਾ, ਦੌਰੇ ਵੀ ਪੈਣਗੇ, ਸਾਰਾ ਕੁਝ ਕਰੂਗਾ। ਐਂਡ ਉਹ ਡਿਵੈਲਪਿੰਗ ਫੇਜ਼ ਹੁੰਦੀ ਹੈ, ਜਿਹੜਾ ਸਾਨੂੰ ਇਹ ਹੁੰਦਾ ਕਿ ਸਾਡਾ ਬੱਚਾ ਕਿਤੇ ਲੇਟ ਨਾ ਹੋ ਜੇ। ਲੇਟ ਨਹੀਂ ਹੁੰਦਾ, ਜਿੰਨਾ ਬੱਚਾ ਸਲੋ ਸਟਾਰਟਿੰਗ ਏਜ ਘੱਟ ਲੱਗੂ, ਮਤਲਬ ਪੰਜ ਸਾਲ ਦਾ ਲੱਗ ਰਿਹਾ ਤਾਂ ਸਮਝੋ ਹਰ ਚੀਜ਼ ਨੂੰ ਸਮਝ ਕੇ ਜਾ ਰਿਹਾ ਸਕੂਲ 'ਚ, ਕੋਈ ਸਟ੍ਰੈਸ ਲੈ ਕੇ ਨਹੀਂ ਜਾ ਰਿਹਾ, ਉਹ ਤਿਆਰ ਹੋ ਕੇ ਜਾ ਰਿਹਾ ਮੈਂ ਪੜ੍ਹਨਾ ਹੈ। ਮੰਨ ਲਓ ਉਹਦੇ ਨਤੀਜੇ ਬੈਟਰ।
ਹੂੰ ਉਹਦੇ ਨਤੀਜੇ ਬੈਟਰ ਹੋਣਗੇ।
ਮੰਨ ਲਓ ਤੁਸੀਂ ਇੱਥੇ ਆਏ ਹੋ, ਤੁਸੀਂ ਕੋਈ ਪਹਿਲਾਂ ਕਿਸੇ ਹੋਰ ਜੋਬ 'ਚ ਸੀਗੇ, ਜਦੋਂ ਤੁਸੀਂ ਜਰਨਲਿਜ਼ਮ ਦੇ ਵਿੱਚ ਆਏ ਤਾਂ ਤੁਸੀਂ ਪਹਿਲਾਂ ਪ੍ਰਿਪੇਅਰ ਹੋ ਕੇ ਆਏ ਕਿ ਮੈਂ ਜਰਨਲਿਜ਼ਮ 'ਚ ਜਾਣਾ ਹੈ, ਤਾਂ ਤੁਸੀਂ ਸੇਫ ਫੀਲ ਕਰ ਰਹੇ ਹੋ, ਆਪਣੇ ਸਾਰੇ ਫੈਸਲੇ ਤੁਹਾਡੇ ਆਪਣੇ ਰਿਲੈਕਸ ਫੀਲ ਕਰ ਰਹੇ ਹੋ। ਲੇਕਿਨ ਉਹ ਧੱਕ ਕੇ ਤੁਹਾਨੂੰ ਜੋਬ ਹਟਾ ਕੇ ਕੋਈ ਤੁਹਾਡੇ ਬਿਨਾਂ ਸਹਿਮਤੀ ਤੋਂ ਤੁਹਾਨੂੰ ਇੱਧਰ ਪਾ ਦਿੰਦਾ ਤਾਂ ਹੋ ਸਕਦਾ ਸਟ੍ਰੈਸ ਹੋਣਾ। ਹੁਣ ਦੂਜੇ ਕਹਿਣਗੇ ਮੈਂ ਕਹਾਂ ਤੇਰੇ ਲਈ ਫਾਇਦਾ ਹੀ ਕੀਤਾ, ਤੇਰੇ ਅੱਗੇ ਪਹਿਲਾਂ ਪੰਜਾਹ ਹਜ਼ਾਰ ਕਮਾਉਂਦਾ ਸੀ, ਹੁਣ ਤੂੰ ਤਿੰਨ ਲੱਖ ਕਮਾਉਣ ਲੱਗ ਗਿਆ, ਇਹ ਕਵਾਂਗੇ ਅਸੀਂ ਤੁਹਾਨੂੰ। ਲੇਕਿਨ ਉਹ ਗੱਲ ਛੱਡੋ, ਲੇਕਿਨ ਉਹ ਜਿਹੜਾ ਸਦਮਾ ਉਸ ਸਮੇਂ ਬੈਠਾ, ਉਸ ਸਮੇਂ ਸਟ੍ਰੈਸ 'ਚ ਗੁਜ਼ਰਿਆ ਮੈਂ ਜਿਹੜਾ, ਉਹਨੇ ਮੇਰਾ ਸਰੀਰ ਦਾ ਕੁਛ ਨਾ ਕੁਛ ਮੇਰੀ ਉਮਰ ਲੈ ਗਿਆ। ਉਸੇ ਤਰ੍ਹਾਂ ਬੱਚੇ ਦਾ ਹੁੰਦਾ ਹੈ। ਬੱਚਾ ਜਿਹੜਾ ਹੁੰਦਾ ਛੋਟੀ ਉਮਰ ਤੱਕ ਇਹ ਸਮੱਸਿਆ ਹੁੰਦੀ ਹੈ, ਔਰ ਜਦੋਂ ਸਕੂਲ 'ਚ ਭੇਜਦੇ ਹੋ ਤੁਸੀਂ, ਉਹਨੂੰ ਸੈਪਰੇਸ਼ਨ ਦਾ ਫੀਲ ਹੁੰਦਾ ਹਮੇਸ਼ਾ ਵੀ ਸੈਪਰੇਟ ਹੋ ਗਿਆ ਮੈਂ। ਇੱਕ ਨਾ ਪ੍ਰਯੋਗ ਕੀਤਾ ਗਿਆ ਕਿ ਚੂਹੀ ਨੂੰ ਸਟ੍ਰੈਸ ਚੋਂ ਗੁਜ਼ਾਰਿਆ ਗਿਆ, ਚੂਹੀ ਦੇ ਬੱਚੇ ਨੂੰ, ਐਂਡ ਜਦੋਂ ਉਹਨੇ ਸਾਇੰਸਦਾਨਾਂ ਨੇ ਉਹਨੂੰ ਚੈੱਕ ਕੀਤਾ ਔਰ ਸਾਹਮਣੇ ਉਹਦੀ ਮਾਂ ਨੂੰ ਖੜਾ ਕਰਤਾ ਤਾਂ ਅੱਧੇ ਘੰਟੇ 'ਚੋਂ ਸਟ੍ਰੈਸ ਉਹਦਾ ਰਿਲੀਜ਼ ਹੋ ਗਿਆ। ਦੂਸਰੀ ਵਾਰੀ ਜਦੋਂ ਉਸ ਨੂੰ ਸੇਮ ਚੂਹੇ ਨੂੰ ਸਟ੍ਰੈਸ 'ਚੋਂ ਗੁਜ਼ਾਰਿਆ ਗਿਆ ਤਾਂ ਉਹ ਬਾਅਦ 'ਚ ਉਸ ਨੂੰ ਮਾਂ ਨੂੰ ਖੜਾ ਮਾਂ ਨੂੰ ਪਰੇ ਕਰ ਦਿੱਤਾ ਗਿਆ, ਤਾਂ ਉਹਦਾ ਸਟ੍ਰੈਸ ਹਾਰਮੋਨਸ ਜਿਹੜੇ ਉਹ ਅੱਠ ਘੰਟੇ ਜਾ ਕੇ ਨਾਰਮਲ ਹੋਏ, ਕੋਰਟੀਸੋਲ ਲੈਵਲ ਸੀ ਜਿਹੜਾ ਅੱਠ ਘੰਟੇ ਜਾ ਕੇ ਨਾਰਮਲ ਹੋਇਆ। ਇਹ ਸਿੱਧ ਕਰਦਾ ਕਿ ਜਦੋਂ ਛੋਟੇ ਬੱਚੇ ਨੂੰ ਤੁਸੀਂ ਡਾਂਟਦੇ ਹੋ, ਸਟ੍ਰੈਸ ਕੋਈ ਸ਼ੌਕ ਕਰਦੇ ਹੋ, ਟੀਚਰ ਨੇ ਡਾਂਟਿਆ, ਸਭ ਕੁਝ ਕੀਤਾ, ਉੱਥੇ ਅਗਰ ਮਦਰ ਨਹੀਂ ਹੈ, ਚਾਹੇ ਟੀਚਰ ਕਿੰਨੀ ਸੌਫਟ ਹੈ, ਅਗਰ ਮਦਰ ਨਹੀਂ ਹੈ ਤਾਂ ਉਹਦਾ ਸਟ੍ਰੈਸ ਨਹੀਂ ਘਟੂਗਾ।
ਹੂੰ
ਉਹਨੂੰ ਸਟ੍ਰੈਸ ਪੰਜ ਛੇ ਘੰਟੇ ਜਦੋਂ ਤੱਕ ਆ ਕੇ ਮਾਂ ਨੂੰ ਹੱਗ ਨਹੀਂ ਕਰ ਲੂਗੀ। ਔਰ ਜੇ ਕਿਤੇ ਆ ਕੇ ਮਾਂ ਨੇ ਉਹਨੂੰ ਪੁੱਛਿਆ ਹੀ ਨਹੀਂ ਸਕੂਲ ਬਾਰੇ, ਸਕੂਲ 'ਚ ਤੇਰੇ ਲਈ ਕੀ ਬੀਤਿਆ, ਉਹਨੂੰ ਹੱਗ ਹੀ ਨਹੀਂ ਕੀਤਾ, ਸਮਝੋ ਉਹ ਟਰਾਮਾ ਉਹਦੇ ਸਟੋਰ ਹੋ ਗਿਆ।
ਪਰ ਇਹ ਮੰਨਿਆ ਜਾਂਦਾ ਬਾਈ ਜੀ ਵੀ ਜਿਹੜੇ ਜਿਵੇਂ ਅੱਜ ਕੱਲ੍ਹ ਬੱਚੇ ਆ, ਭਾਵੇਂ ਛੋਟੇ ਵੀ ਆ, ਪੰਜ ਸਾਲ ਤੋਂ ਪਹਿਲਾਂ ਵੀ ਆ, ਤਾਂ ਉਹ ਬੜੇ ਤੇਜ਼ ਹੈਗੇ ਆ, ਬੋਲਦੇ ਮਤਲਬ ਉੱਦਾਂ ਹੈ, ਉਹਨਾਂ ਨੂੰ ਸਮਝ ਵੀ ਪੂਰੀ ਹੈ, ਤਾਂ ਫਿਰ ਕਿਉਂ ਨਾ ਭੇਜਿਆ ਜਾਵੇ ਸਕੂਲ?
ਤੁਸੀਂ ਕਿੰਨੀ ਕਿੰਨੀ ਆਪਣੇ ਥੋੜੇ ਆਪ ਆਪਣੀ ਆਪਣੀ ਗੱਲ ਦੇ ਵਿੱਚ ਹੀ ਉਹਦਾ ਜਵਾਬ ਹੈ ਕਿ ਜਦੋਂ ਮੇਰਾ ਬੱਚਾ ਕੁਦਰਤੀ ਤੌਰ ਤੇ ਇੰਨਾ ਹਰ ਹਰ ਜਨਰੇਸ਼ਨ ਜਿਹੜੀ ਉਹ ਉਹ ਤੇਜ਼ ਹੁੰਦੀ ਹੈ, ਐਵੋਲੂਸ਼ਨ ਹੋ ਰਿਹਾ ਰਾਈਟ।
ਹੂੰ ਜੀ ਹੂੰ
ਕਿਸੇ ਟਾਈਮ ਤੇ ਸਾਨੂੰ ਘੜੀ ਦਾ ਟਾਈਮ ਦੇਖਣਾ ਨਹੀਂ ਆਉਂਦਾ ਸੀ ਸਾਡੇ ਬਜ਼ੁਰਗਾਂ ਨੂੰ, ਘੜੀ ਬੰਨੀ ਹੁੰਦੀ ਸੀ ਜਿਹੜੀ, ਹੁਣ ਬਿਨਾਂ ਪੜ੍ਹਾਏ ਵੀ ਬੱਚੇ ਨੂੰ ਘੜੀ ਦਾ ਟਾਈਮ ਤਾਂ ਆਰਾਮ ਨਾਲ ਦੱਸ ਦਿੰਦਾ, ਮੋਬਾਈਲ ਦੇ ਸਾਰੇ ਫੰਕਸ਼ਨ ਦੇਖ ਲੈਂਦਾ ਬਿਨਾਂ ਬਿਨਾਂ ਸਕੂਲ ਗਿਆ।
ਹੂੰ ਹੂੰ ਜੀ ਜੀ। ਹੂੰ ਹੂੰ
ਲੇਕਿਨ ਆਪਣੇ ਪਿਤਾ ਜੀ ਨੂੰ ਸੀ ਜਿਹੜਾ, ਉਹ ਮੋਬਾਈਲ ਚਲਾਉਣਾ ਨਹੀਂ ਆਉਂਦਾ ਸੀ, ਨਾਲੇ ਪੜ੍ਹਿਆ ਹੋਇਆ ਸੀ, ਉਹ ਦਸ ਪੜ੍ਹਿਆ ਹੋਇਆ ਸੀ, ਇਹ ਅਨਪੜ੍ਹ ਹੈ।
ਹੂੰ
ਤਾਂ ਇਹ ਕੁਦਰਤੀ ਤੌਰ ਤੇ ਐਵੋਲੂਸ਼ਨ ਤਾਂ ਹੁੰਦਾ, ਜੈਨੇਟਿਕਲੀ ਤੌਰ ਤੇ ਅਸੀਂ ਸਾਡੇ 'ਚ ਚੇਂਜਸ ਆਉਂਦੀਆਂ ਜਾ ਰਹੀਆਂ, ਕ੍ਰੀਏਟਿਵ ਕ੍ਰੀਏਟਿਵਨੈਸ ਵੱਧਦੀ ਜਾਣੀ ਹੈ। ਜਦੋਂ ਅਸੀਂ ਉਸ ਨੂੰ ਫੋਰਸਫੁਲੀ ਉਸ ਨੂੰ ਰੋਕ, ਜਦੋਂ ਉਹਨੂੰ ਟਰੋਮਾ 'ਚ ਗੁਜ਼ਾਰਦੇ ਹਾਂ ਤਾਂ ਸਮਝੋ ਕ੍ਰੀਏਟੀਵਿਟੀ ਰੋਕ ਰਹੇ ਹੁੰਦੇ ਹਾਂ ਅਸੀਂ ਉਸ ਦੀ, ਰਾਈਟ?
ਹੂੰ
ਦੇਖ, ਭਰਨ ਨੂੰ ਸਾਰੀ ਉਮਰ ਪਈ ਹੈ ਤੇਰੇ ਕੋਲੇ,
ਹੂੰ
ਭਰੀ ਜਾਈ, ਹਨਾ?
ਹਾਂਜੀ।
ਖਾਲੀ ਹੋਣ ਵਾਸਤੇ ਤੈਨੂੰ ਬਹੁਤ ਟਾਈਮ ਲੱਗਦਾ ਫਿਰ ਖਾਲੀ ਕਰਨ ਵਾਸਤੇ।
ਪਰ ਪੇਰੈਂਟਸ ਇਹ ਚੀਜ਼ ਸੋਚਦੇ ਆ ਬਾਈ ਵੀ ਜਵਾਕ ਪਿੱਛੇ ਨਾ ਰਹਿ ਜੇ, ਜਿਹੜੀ ਇੱਕ ਦੌੜ ਚੱਲ ਰਹੀ ਹੈ,
ਕੀ ਤੋਂ ਪਿੱਛੇ ਰਹਿ ਜਾਊਗਾ? ਕਿਹਦੀ ਦੌੜ ਚੱਲ ਰਹੀ ਹੈ?
ਮਤਲਬ ਬੱਚਿਆਂ ਦੀ ਬੱਚਿਆਂ ਨਾਲ, ਹਾਂ, ਜਿਵੇਂ ਆਮ ਤੌਰ ਤੇ, ਹਾਂ, ਹੂੰ
ਬੱਚਿਆਂ ਦੀ ਬੱਚਿਆਂ ਨਾਲ ਚੱਲ ਰਹੀ ਹੈ, ਅੱਗੇ ਪਤਾ ਨਹੀਂ ਪਹੁੰਚਣਾ ਕਿੱਥੇ ਹੈ, ਪਹੁੰਚਣਾ ਦਾ ਪਤਾ ਨਹੀਂ, ਦੌੜ ਚੱਲ ਰਹੀ। ਇਹੀ ਤਾਂ ਸਿਖਾਇਆ ਜਾ ਰਿਹਾ ਕਿ ਦੌੜ ਹੈ। ਬੱਚੇ ਨੂੰ ਜੇ ਟੀਚੇ ਦਾ ਪਤਾ ਹੋਵੇ ਕਿੱਥੇ ਜਾ ਕੇ ਦੌੜ ਮੁੱਕੂਗੀ ਹੈ, ਰਾਈਟ?
ਹੂੰ
ਅਗਾਂਹ ਜਾ ਕੇ ਦੌੜਦੇ ਦੌੜਦਿਆਂ ਸਾਰਿਆਂ ਦੇ ਰਸਤੇ ਅਲੱਗ ਹੋ ਜਾਂਦੇ ਆ।
ਹੂੰ
ਜਿਹੜੀ ਦੌੜ 'ਚ ਇਕੱਠੇ ਸ਼ੁਰੂ ਕੀਤੀ ਸੀ, ਦੌੜ ਇਕੱਠੀ ਸ਼ੁਰੂ ਕਰਤੀ ਤੁਸੀਂ, ਅਗਾਂਹ ਜਾ ਕੇ ਫਿਰ ਰਸਤੇ ਅੱਡ ਅੱਡ ਹੋ ਗਏ, ਰਾਈਟ?
ਹੂੰ
ਡਿਸਾਈਡਡ ਤਾਂ ਕੁਝ ਨਹੀਂ ਨਾ।
ਹੂੰ
ਇਹਦਾ ਮਤਲਬ ਬੱਚੇ ਆਪ ਤੈਅ ਕਰਨਗੇ ਕਿ ਕਰਨਾ ਕੀ ਹੈ। ਸੋ ਬੱਚਿਆਂ ਨੂੰ ਜੇ ਪਹਿਲਾਂ ਸਟਾਰਟਿੰਗ 'ਚ ਜੇ ਉਹਨਾਂ ਦਾ ਨਰਵਸ ਸਿਸਟਮ ਕਾਮ ਰਹੂਗਾ, ਉਹਨਾਂ ਦਾ ਬ੍ਰੇਨ ਠੰਡਾ ਰਹੂਗਾ, ਉਹਨਾਂ ਹਾਰਟ ਬੀਟ ਠੰਡੀ ਰਹੂਗੀ, ਰਿਲੈਕਸ ਰਹਿਣਗੇ, ਤੇ
ਮਤਲਬ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਹੋਣਗੇ, ਬੈਟਰ ਹੋਊਗਾ।
ਤਾਂ ਉਨਾ ਹੀ ਉਹ ਜ਼ਿਆਦਾ ਕ੍ਰੀਏਟਿਵ ਹੋਣਗੇ, ਉਹ ਹਰ ਹਰ ਐਗਜ਼ਾਮ ਨੂੰ ਉਹ ਬ੍ਰੇਕ ਕਰ ਦੇਣਗੇ।
ਠੀਕ ਹੈ। ਵੈਸੇ ਕਈ ਲੋਕਾਂ ਦਾ ਆਪਾਂ ਸੁਣਿਆ ਵੀ ਉਹ ਆਪਦੇ ਬੱਚਿਆਂ ਨੂੰ ਸਕੂਲ ਨਹੀਂ ਭੇਜਦੇ, ਸੱਤ ਸੱਤ ਸਾਲ ਦੇ ਹੋ ਜਾਂਦੇ ਆ, ਉਹਨਾਂ ਨੂੰ ਉਹ ਕਹਿੰਦੇ ਵੀ ਘਰੇ ਹੀ ਜਿੰਨਾ ਕਿ ਇਹਨਾਂ ਨੂੰ ਲੋੜ ਆ ਘਰੇ ਪੜ੍ਹੋ।
ਜੀ। ਮੈਂ ਆਪਣੇ ਬੱਚਿਆਂ ਨੂੰ ਸਾਢੇ ਪੰਜ ਸਾਲ ਤੋਂ ਪਹਿਲਾਂ ਕਦੇ ਨਹੀਂ ਭੇਜਦਾ, ਔਰ ਮੇਰੇ ਬੱਚੇ ਸਾਲ 'ਚ ਹਾਰਡਲੀ ਤਿੰਨ ਤਿੰਨ ਚਾਰ ਮਹੀਨੇ ਜਾਂਦੇ ਆ, ਐਂਡ ਉਹ ਉਹ ਫੇਰ ਵੀ ਦੂਜੇ ਬੱਚਿਆਂ ਨਾਲੋਂ ਟੌਪ ਕਰਦੇ ਆ ਵਿਦ ਕ੍ਰੀਏਟੀਵਿਟੀ।
ਹੂੰ ਹੂੰ ਹੂੰ
ਉਹਨਾਂ ਨਾਲ ਗੱਲ ਕਰਦੇ ਆ ਕਿ ਉਹ ਖੇਲਦੇ ਵੀ ਹੈ, ਉਹਨਾਂ ਕੋਲ ਸਪੋਰਟਸ ਵੀ ਹੈ, ਸਵੀਮਿੰਗ ਵੀ ਹੈ, ਕ੍ਰਿਕਟ ਵੀ ਹੈ, ਬੈਡਮਿੰਟਨ ਵੀ ਹੈ, ਸਾਰਾ ਕੁਝ ਉਹਨਾਂ ਕੋਲੇ। ਨਾਲ ਉਹ ਵੀ ਗੇਨ ਕਰ ਰਹੇ ਆ, ਨਾਲ ਉਹ ਖੇਡ ਵੀ ਰਹੇ ਆ, ਨਾਲ ਉਹ ਇੰਜੋਏ ਵੀ ਕਰ ਰਹੇ ਲਾਈਫ ਨੂੰ। ਸਕੂਲ ਉਹਨਾਂ ਲਈ, ਸਕੂਲ ਸਾਡੇ ਲਈ ਬਰਡਨ ਨਹੀਂ ਹੋਣਾ ਚਾਹੀਦਾ, ਸਕੂਲ ਸਾਡੇ ਲਈ ਸਿੱਖਣ ਲਈ ਹੋਣਾ ਚਾਹੀਦਾ। ਨੰਬਰ ਦੋ, ਤੁਸੀਂ ਬਹੁਤ ਭਜਾਇਆ ਸਾਨੂੰ, ਹਨਾ?
ਹੂੰ
ਟ੍ਰਿਗਨੋਮੈਟਰੀ 'ਚ ਬਹੁਤ ਫਸਾਇਆ ਸਾਨੂੰ, ਸਾਨੂੰ ਸਾਇੰਸ ਵਿੱਚ ਬਹੁਤ ਸਾਰੇ ਫਾਰਮੂਲੇ ਸਮਝਾਇਆ ਸਾਨੂੰ, ਜਿਹੜੇ ਗਣਿਤ ਦੇ ਵਿੱਚ ਬਹੁਤ ਫਸਾਇਆ। ਅੱਜ ਜਦੋਂ ਏ ਆਈ ਦਾ ਯੁੱਗ ਆਇਆ, ਚਲੋ ਜਿਨ੍ਹਾਂ ਨੇ ਬਣਾਈ ਉਹ ਤਾਂ ਬਹੁਤ ਟੈਕਨੀਕਲ ਬੰਦੇ ਸੀਗੇ, ਰਾਈਟ?
ਹੂੰ
ਲੇਕਿਨ ਨੱਬੇ ਪਰਸੈਂਟ ਜਿਹੜੇ ਨਹੀਂ ਵੀ ਸਮਝਣ ਵਾਲੇ, ਉਹ ਵੀ ਏ ਆਈ ਦੇ ਯੁੱਗ 'ਚ ਉਹਨਾਂ ਨੂੰ ਕੋਈ ਪੁੱਛਣ ਦੀ ਲੋੜ ਨਹੀਂ ਵੀ ਇੰਨੇ ਬਾਈ ਇੰਨੇ ਦਾ ਪਲਾਟ ਹੈ ਤੇ ਕਿੰਨੇ ਕਿੰਨੇ ਵਰਗ ਗਜ਼ ਬਣ ਗਿਆ ਇਹਦਾ।
ਹੂੰ ਤਕਨੀਕ ਦਾ ਮਤਲਬ ਯੁੱਗ ਆ ਗਿਆ।
ਟੈਕਨੀਕ ਫੋਟੋ ਖਿੱਚ ਕੇ ਵੀ ਪਾ ਦੇਣਗੇ ਪੂਰੇ ਦੀ ਪੂਰੇ ਫੋਟੋ ਖਿੱਚ ਕੇ ਵੀ ਉਹਨਾਂ ਨੇ ਪਾਤੀ, ਤਾਂ ਵੀ ਦੱਸ ਦੇਣਗੇ ਵੀ ਕਿੰਨੀ ਕਿੰਨੇ ਕਿੰਨੇ ਵਰਗ ਦਾ ਹੈਗਾ ਪਲਾਟ ਹੈਗਾ ਔਰ ਕਿੰਨਾ ਇਹਨੂੰ ਜੇ ਸਾਫ਼ ਕਰਨਾ, ਆਰਕੀਟੈਕਟ ਦੀ ਵੀ ਲੋੜ ਨਹੀਂ ਰਹੇਗੀ।
ਹੂੰ ਹੂੰ ਹੂੰ
ਜਿਹੜੇ ਬੱਚੇ ਆਰਕੀਟੈਕਟ ਬੀਟੈਕ ਕਰ ਰਹੇ ਸੀ, ਐਮਟੈਕ ਕਰ ਰਹੇ ਸੀ, ਉਹਨਾਂ ਨੂੰ ਵੀ ਏ ਆਈ ਨੇ ਪਰੇ ਲਾਂਭੇ ਲਾਤਾ। ਅਗਲੇ ਦੋ ਸਾਲਾਂ 'ਚ ਕੀ ਹੋਊਗਾ ਤੁਸੀਂ ਸੋਚ ਨਹੀਂ ਸਕਦੇ।
ਹੂੰ
ਸੋ ਸਾਨੂੰ ਬੇਸਿਕਲੀ ਸਿੱਖਿਆ ਜਿਹੜੀ ਹੈ ਉਹ ਸਿੱਖਣ ਵਾਸਤੇ ਹੋਣੀ ਚਾਹੀਦੀ ਹੈ, ਨੌਲੇਜ ਵਾਸਤੇ।
ਹੂੰ
ਅਗਾਂਹ ਏ ਆਈ ਦਾ ਯੁੱਗ ਆ ਰਿਹਾ, ਸਾਨੂੰ ਪੜ੍ਹਾਉਣ ਦੇ ਤਰੀਕੇ ਵੀ ਬਦਲਣੇ ਪੈਣਗੇ। ਔਰ ਬਹੁਤ ਸਾਰੇ ਜਿਹੜੇ ਹੈਗੇ ਆ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਹਨਾ, ਉਹ ਵੀ ਹੁਣ ਕਹਿਣ ਲੱਗ ਗਏ।
ਜੀ।
ਜੋ ਮਨੀਸ਼ ਸਿਸੋਦੀਆ ਨੇ ਪਿਛਲੀ ਵਾਰੀ ਕਿਹਾ ਕਿ ਏ ਆਈ ਦੇ ਯੁੱਗ ਦੇ ਵਿੱਚ ਸਾਨੂੰ ਪੜ੍ਹਾਈ ਦੇ ਤੌਰ ਤਰੀਕਿਆਂ ਬਾਰੇ ਵੀ ਹੁਣ ਦੁਬਾਰਾ ਤੋਂ ਜ਼ਿਕਰ ਕਰਨਾ ਪੈਣਾ ਹੈ, ਸਿਲੇਬਸ ਤੇ ਜ਼ਿਕਰ ਕਰਨਾ ਪੈਣਾ। ਇਹ ਸਿਲੇਬਸ ਜਿਹੜਾ ਪੜ੍ਹਾ ਰਹੇ ਹੋ, ਉਹ ਆਊਟਡੇਟਡ ਹੋ ਗਿਆ। ਤੁਸੀਂ ਤਾਂ ਕਹਤਾ ਆਊਟਡੇਟਡ ਹੋ ਗਿਆ, ਤੁਹਾਡੇ ਤੇ ਇੱਕ ਕਹਿਣਾ ਹੈ, what about those ਜਿਨ੍ਹਾਂ ਤੁਸੀਂ ਭੱਠੀ 'ਚ ਰੜਿਆ ਹੋਇਆ ਸੀ, ਉਹਨਾਂ ਜ਼ਿੰਦਗੀ ਤੇ ਖਰਾਬ ਕਰਤੀ ਨਾ।
ਹੂੰ ਹੂੰ
ਸੋ ਇਹ ਹੈ ਕਿ ਸਿੱਖਣ ਵਾਸਤੇ ਪੜ੍ਹਨਾ ਚਾਹੀਦਾ। ਮੈਨੂੰ ਇਹ ਲੱਗਦਾ ਵੀ ਜ਼ਿੰਦਗੀ ਨੂੰ ਸਿੱਖਣ ਵਾਸਤੇ ਪੜ੍ਹਨਾ ਚਾਹੀਦਾ ਹੈ,
ਮਤਲਬ ਬੱਚਿਆਂ ਨੂੰ ਸਕੂਲ ਦਾਖਲ ਕਰਾਉਣ ਦੇ ਵਿੱਚ ਕਾਹਲ ਨਹੀਂ ਕਰਨੀ ਚਾਹੀਦੀ।
ਨਹੀਂ ਕਰਨੀ ਚਾਹੀਦੀ।
ਕਈ ਜਿਵੇਂ ਇਹ ਸੋਚ ਲੈਂਦੇ ਆ ਵੀ ਮਤਲਬ ਪੇਰੈਂਟਸ ਘਰੇ ਨਹੀਂ ਹੁੰਦੇ, ਵੀ ਜਾਂਦੇ ਇਹਨੂੰ ਛੱਡ ਜਾਂਦੇ ਆ, ਵੀ ਛੋਟੇ ਛੋਟੇ ਨੂੰ ਵੀ, ਮਤਲਬ ਜਿਵੇਂ ਅੱਜ ਕੱਲ੍ਹ ਛੋਟੇ ਬੱਚਿਆਂ ਵਾਲੇ ਵੀ ਸਕੂਲ ਹੁੰਦੇ ਆ, ਮਤਲਬ ਡੇਢ ਦੋ ਸਾਲ ਦੇ ਨੂੰ ਛੱਡਤਾ ਉੱਥੇ, ਸ਼ਾਮ ਨੂੰ ਆ ਕੇ ਲੈ ਲੈਂਦੇ।
ਉਹਨਾਂ ਵਿੱਚ ਸੈਪਰੇਸ਼ਨ ਦੀ ਹਮੇਸ਼ਾ ਭਾਵਨਾ ਰਹੂਗੀ, ਇਕੱਲਾਪਨ ਰਹਿਣ ਲੱਗ ਜੂ ਉਹਨਾਂ ਨੂੰ ਜ਼ਿੰਦਗੀ ਜ਼ਿੰਦਗੀ ਭਰ ਉਹਨਾਂ ਉਹਨਾਂ ਬੱਚਿਆਂ 'ਚ ਇਕੱਲਾਪਨ ਰਹੂਗਾ।
ਹੂੰ ਮਤਲਬ ਸਮੱਸਿਆਵਾਂ ਉੱਥੇ।
ਉਹਨਾਂ ਲਈ ਇਹੀ ਹੁੰਦਾ ਜਿਵੇਂ ਕਈਆਂ ਦੀ ਮਾਂ ਮਰ ਨਹੀਂ ਜਾਂਦੀ ਬੱਚੇ ਦੀ, ਉਹ ਭਾਵਨਾ ਰਹਿੰਦੀ ਹੈ, ਸਾਰੀ ਉਮਰ ਖਾਲੀ ਰਹਿੰਦੇ ਆ।
ਹੂੰ
ਉਵੇਂ ਉਹ ਮਾਂ ਦੇ ਨਾਲ ਰਹਿੰਦੇ ਹੋਏ ਵੀ ਉਹ ਖਾਲੀ ਰਹਿਣਗੇ।
ਹੂੰ
ਇਹ ਸਾਈਕੋਲੋਜੀ ਦੀ ਭਾਸ਼ਾ 'ਚ ਇਹ ਕਹਿੰਦੇ ਹਾਂ ਅਸੀਂ।
ਹੂੰ
ਇਸ ਕਰਕੇ ਸਾਢੇ ਤਿੰਨ ਸਾਲ ਦਾ ਬਹੁਤ ਹੀ ਖਤਰਨਾਕ ਏਜ ਹੈ।
ਹੂੰ
ਇਹ ਸਕੂਲ ਮਾਫੀਆ ਲੈ ਕੇ ਆਇਆ, ਕੋਈ ਬੱਚਿਆਂ ਦੇ 'ਚ ਲਿਖਿਆ ਨਹੀਂ ਸੀ, ਜ਼ਰੂਰਤ ਨਹੀਂ ਸੀ।
ਜ਼ਰੂਰਤ ਨਹੀਂ ਹੈਗੀ, ਜ਼ਰੂਰਤ ਨਹੀਂ ਹੈਗੀ।
ਕਿਉਂਕਿ ਦੇਖੋ, ਪਹਿਲਾਂ ਸੀ ਜਿਹੜਾ ਦਸ ਕਲਾਸਾਂ ਹੁੰਦੀਆਂ ਸੀ, ਦਸਵੀਂ ਦਾ ਸਕੂਲ ਹੈ,
ਹੂੰ ਪਹਿਲਾਂ ਆਮ ਤੌਰ ਤੇ ਇਹ ਹੁੰਦਾ ਸੀ ਵੀ ਪੰਜ ਸਾਲ ਦੇ ਨੂੰ ਦਾਖਲ ਕਰਦੇ ਹੁੰਦੇ ਸੀ ਸਕੂਲ 'ਚ, ਉਦੋਂ ਛੋਟੇ ਨੂੰ ਲੈਂਦੇ ਹੀ ਨਹੀਂ ਸੀ।
ਦੇਖੋ ਦਸਵੀਂ ਦਾ ਸਕੂਲ ਹੈ, ਦਸ ਹੀ ਕਲਾਸਾਂ ਹੁੰਦੀਆਂ ਸੀ ਪਹਿਲੀ ਤੋਂ ਦਸ।
ਹੂੰ
ਹੁਣ ਦਸਵੀਂ ਦਾ ਸਕੂਲ ਹੈ ਤੇ ਅਠਾਰਾਂ ਕਲਾਸਾਂ ਹੈ,
ਹਾਂ, ਪਹਿਲਾਂ ਸ਼ੁਰੂ ਹੋ ਜਾਂਦੀਆਂ।
ਅਠਾਰਾਂ ਕਲਾਸਾਂ।
ਹੂੰ ਹੂੰ
ਸਕੂਲ ਨੂੰ ਤਾਂ ਬੈਨੀਫਿਟ ਹੋ ਗਿਆ ਨਾ, ਹਨਾ? ਔਰ ਜਿਹੜੀਆਂ ਪਹਿਲੀਆਂ ਪੰਜ ਕਲਾਸਾਂ ਹੈ, ਉਹਨਾਂ ਤੇ ਉਹਨੂੰ ਕੋਈ ਕੁਆਲੀਫਾਈਡ ਸਟਾਫ ਰੱਖਣ ਦੀ ਲੋੜ ਨਹੀਂ।
ਹੂੰ ਹੂੰ
ਸਭ ਤੋਂ ਜ਼ਿਆਦਾ ਅਰਨਿੰਗ ਹੀ ਉੱਥੇ ਹੈ, ਰਾਈਟ? ਉੱਥੇ ਕੋਈ ਕੁਆਲੀਫਾਈਡ ਸਟਾਫ ਨਹੀਂ ਹੈਗਾ ਤੁਹਾਡੇ।
ਮਤਲਬ ਬਿਜ਼ਨਸ ਦੀ ਖੇਡ 'ਚ ਬੱਚਿਆਂ ਨੂੰ ਬੱਚਿਆਂ ਨੂੰ ਪੀਸਿਆ ਜਾ ਰਿਹਾ।
ਉਹਨਾਂ ਲਈ ਪ੍ਰੋਡਕਟ ਨੇ, ਉਹਨਾਂ ਲਈ ਪ੍ਰੋਡਕਟ ਨੇ।
ਹੂੰ
ਔਰ ਉਹ ਘਰਾਂ 'ਚ ਤੁਹਾਡੇ ਆ ਕੇ ਸਰਵੇ ਕਰਨ ਦੇ ਨਾਂ ਤੇ ਸਭ ਕੁਝ ਤੁਹਾਨੂੰ ਇਹਨਾਂ ਨਾਲ ਕੁਝ ਸਿਖਾਉਂਦੇ ਆ, ਤੁਹਾਡਾ ਬੱਚਾ ਪਿੱਛੇ ਰਹਿ ਜੂ, ਉਹ ਹੋ ਜੂਗਾ। ਉਹਨਾਂ ਨੂੰ ਪੁੱਛੋ ਕਿ ਕੀ ਤੋਂ ਪਿੱਛੇ ਰਹਿ ਜੂਗਾ, ਇਹ ਤਾਂ ਦੱਸ ਦੇ।
ਹੂੰ
ਸਾਡੀ ਦੌੜ ਹੈ ਕਿਸ ਨਾਲ?
ਤੁਹਾਡਾ ਮੰਨਣਾ ਪੰਜ ਸਾਲ ਤੋਂ ਛੋਟੇ ਬੱਚੇ ਨੂੰ ਨਹੀਂ ਲਾਉਣਾ ਚਾਹੀਦਾ
ਨਹੀਂ ਲਾਉਣਾ ਚਾਹੀਦਾ। ਛੇ ਸਾਲ ਕੇਂਦਰੀ ਵਿਦਿਆਲਿਆ ਨੇ ਛੇ ਸਾਲ ਉਮਰ ਕਰਤੀ ਹੈ। ਪੂਰੇ ਯੂਰਪ ਨੇ, ਨਾਰਵੇ ਜਿਹੜਾ ਹੈਗਾ, ਉੱਥੇ ਸੱਤ ਸਾਲ ਉਮਰ ਹੈ ਸਕੂਲ ਜਾਂਦੀ, ਔਰ ਸਭ ਤੋਂ ਇੰਟੈਲੀਜੈਂਟ ਦੇਸ਼ ਹੈ, ਸਭ ਤੋਂ ਇੰਟੈਲੀਜੈਂਟ ਦੇਸ਼ ਹੈ।
ਸਕੂਲ ਜਾਣ ਦੀ ਬੱਚੇ? ਠੀਕ ਹੈ, ਠੀਕ।
ਤੁਸੀਂ ਇੰਟੈਲੀਜੈਂਸੀ ਦੇਖੋ, ਤੁਸੀਂ ਦੌੜ ਨਾ ਦੇਖੋ, ਬੱਚੇ ਦੀ ਇੰਟੈਲੀਜੈਂਸੀ ਦੇਖੋ। ਬੱਚੇ ਦੀ ਇੰਟੈਲੀਜੈਂਸੀ ਇਹ ਨਹੀਂ ਹੈਗੀ ਕਿ ਨੰਬਰ ਨੜਿੰਨਵੇਂ ਹੈ। ਬੱਚੇ ਦੀ ਇੰਟੈਲੀਜੈਂਸੀ 'ਚ ਬਹੁਤ ਕੁਝ ਆਉਂਦਾ।
ਮਤਲਬ ਦੌੜ ਦੇ ਹਾਣੀ ਨਾ ਬਣਾਈਏ ਬੱਚਿਆਂ ਨੂੰ, ਸਮੇਂ ਦੇ ਹਾਣੀ ਬਣਾਈਏ।
ਸਮੇਂ ਦੇ ਹਾਣੀ ਬਣਾਓ।
ਧੰਨਵਾਦ।
ਬਹੁਤ।